ਪਤਨੀ ਦੇ ਵੱਲੋਂ ਆਪਣੀ ਮਾਸੂਮ ਬੱਚੀ ਨੂੰ ਗੋਦੀ ਚੁੱਕ ਪਤੀ ਨੂੰ ਛੱਡ ਕੇ ਆਸ਼ਿਕ ਦੇ ਨਾਲ ਰਹਿਣ ਦਾ ਫੈਸਲਾ ਕੀਤਾ। ਕਿਰਾਏ ਦੇ ਘਰ ਦੇ ਵਿੱਚ ਇਹ ਰਹਿ ਰਹੇ ਸੀ, ਪਰ ਉੱਥੇ ਹੀ ਆਸ਼ਿਕ ਨੇ ਇਸ ਮਾਸੂਮ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। 13 ਸਾਲ ਦੀ ਮਾਸੂਮ ਬੱਚੀ ਤੇ ਉਹ ਗੰਦੀ ਨਜ਼ਰ ਰੱਖਦਾ ਸੀ। ਪਤਨੀ ਤੱਕ ਨੂੰ ਇਹ ਪਤਾ ਨਹੀਂ ਕਦੋਂ ਪਤਾ ਲੱਗਿਆ ਹੋਣਾ, ਪਰ ਇਸ ਬੱਚੀ ਨੇ ਆਪਣੇ ਪਿਓ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਹੋਈ। ਪਿਓ ਆਪਣੀ ਬੱਚੀ ਨੂੰ ਲੈਣ ਪਹੁੰਚਿਆ, ਜਿਸ ਤੋਂ ਬਾਅਦ ਉਸ ਦੀ ਪਤਨੀ ਅਤੇ ਆਸ਼ਿਕ ਮੌਕੇ ਤੋਂ ਫਰਾਰ ਹੋ ਗਏ।
ਹਾਂਜੀ ਭਾਈ, ਮੇਰਾ ਨਾਮ ਕੁਲਦੀਪ ਕੁਮਾਰ ਹੈਗਾ। ਮੇਰਾ ਨਾਮ ਕੁਲਦੀਪ ਕੁਮਾਰ ਹੈਗਾ ਆ। ਬੱਚੀ ਮੇਰੀ 1.5 ਮਹੀਨੇ ਦੇ ਜਿਹੜੀ, ਇਹ ਜਿਹੜੀ ਮੇਰੀ ਘਰ ਵਾਲੀ ਹੈਗੀ ਆ, ਥਾਣੇ ਵਿੱਚ ਉਹਨੇ ਰਾਜੀਨਾਮਾ ਕਰਵਾਉਣ ਡਈ ਸੀ, ਕੁਛ ਕਹਿਣ ਡਈ ਸੀ ਕਿ ਮੈਂ ਕਿਰਾਏ ਤੇ ਰਹਿਣਾ ਚਾਹੁੰਦੀ ਹਾਂ। ਮੈਂ ਪੁਲਿਸ ਵਾਲਿਆਂ ਨੂੰ ਕਹਿਣ ਡੇ ਦਾ ਸੀ ਕਿ ਇਹ ਕਿਰਾਏ ਤੇ ਇਕੱਲੀ ਕਿਹਦੇ ਨਾਲ ਰਹੇਗੀ? ਪੁਲਿਸ ਵਾਲੇ ਕਹਿਣ ਡੇ ਦੇ ਕਿ ਇਹ ਇਕੱਲੀ ਰਹੇਗੀ, ਕਿਰਾਏ ਤੇ ਰਹੇਗੀ। ਬਾਕੀ ਦੂਸਰੀ ਗੱਲ ਰਹੀ ਕਿ ਜਿਹੜੀ ਮੇਰੀ ਬੱਚੀ ਹੈਗੀ, ਉਹ ਕਹਿੰਦੀ ਮੈਂ ਕੁੜੀ ਰੱਖਣੀ ਆਪਣੇ ਨਾਲ। ਕੁੜੀ 1.5 ਮਹੀਨਾ ਇਹਨਾਂ ਨੇ ਆਪਣੇ ਕੋਲ ਰੱਖੀ ਆ, ਘਰ ਵਾਲੀ ਮੇਰੀ ਨੇ। ਉਸ ਤੋਂ ਬਾਅਦ ਮੈਨੂੰ ਜਦੋਂ ਥੋੜ੍ਹੀ ਕੁ ਦੇਰ ਬਾਅਦ ਪਤਾ ਲੱਗਦਾ ਕਿ ਕੁੜੀ ਮੇਰੀ ਕਿੱਥੇ ਰਹਿਣ ਡਈ ਆ। ਜਿੰਨੀ ਦੇਰ ਨੂੰ ਪਤਾ ਲੱਗਦਾ ਸੀ, ਉਨੀ ਦੇਰ ਜਿਹੜਾ ਗੌਤਮ ਨਾਂ ਦਾ ਸ਼ਖਸ ਹੈਗਾ ਆ, ਮੇਰੀ ਘਰ ਵਾਲੀ ਨਾਲ ਜਿਹੜਾ ਰਹਿੰਦਾ ਹੈਗਾ ਆ, ਉਹ ਕਮਰੇ ਚੇਂਜ ਕਰਵਾ ਦਿੰਦਾ ਸੀ। ਜਦੋਂ ਕਮਰੇ ਚੇਂਜ ਕਰਵਾਉਂਦਾ ਸੀ ਤਾਂ ਮੈਂ ਜਦੋਂ ਜਾਂਦਾ ਸੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਡਿਆ ਤੇ ਕੀ ਨਹੀਂ। ਹੁਣ ਕੱਲ੍ਹ ਪਰਸੋਂ ਤੋਂ ਮੇਰੀ ਕੁੜੀ ਹੈ ਜਿਹੜੀ ਕਿਸੇ ਹੱਥ ਸਹੇਲੀ ਹੱਥ ਸੁਨੇਹਾ ਭੇਜਣ ਡਈ ਸੀ ਕਿ ਮੇਰੇ ਨਾਲ ਡੈਡੀ ਇੱਦਾਂ ਦਾ ਹੋਣ ਡਿਆ ਤਾਂ ਮੈਂ ਮਰ ਜਾਣਾ ਆ। ਫਿਰ ਮੈਨੂੰ ਕੱਲ੍ਹ ਮੇਰੀ ਕੁੜੀ ਮਿਲੀ ਹੈਗੀ ਆ। ਉਹ ਕੁੜੀ ਮੇਰੀ ਮੈਨੂੰ ਕਹਿਣ ਡਈ ਸੀ ਕਿ ਡੈਡੀ ਮੈਨੂੰ ਲੈ ਚੱਲ, ਮੈਂ ਕੁਛ ਦੱਸਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ। ਫਿਰ ਮੈਂ ਜਦੋਂ ਆਇਆ, ਆਪਣੇ ਨਾਲ ਕੁੜੀ ਲਿਆਤੀ ਆ, ਫਿਰ ਉਹ ਮੈਨੂੰ ਕਹਿਣ ਡਈ, ਡੈਡੀ ਕਿ ਮੈਂ ਜੋ ਗੱਲ ਮੇਰੇ ਨਾਲ ਹੋਣ ਡਈ ਦੀਆਂ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਮੈਂ ਆਪਣੀ ਚਾਚੀ ਨੂੰ ਦੱਸਣੀ ਆ। ਫਿਰ ਉਹਨੇ ਜਿੰਨੀ ਵੀ ਜੋ ਵੀ ਉਹਦੇ ਨਾਲ ਵਾਤਾਵਰਨ ਜੋ ਵੀ ਆ, ਉਹ ਸਾਰਾ ਉਹਨੇ ਆਪਣੀ ਚਾਚੀ ਨੂੰ ਦੱਸਿਆ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਮੈਟਰ ਲੈ ਕੇ?
ਹਾਂਜੀ, ਹਾਂਜੀ।
ਪੁਲਿਸ ਕੀ ਕਰਦੀ ਪਈ ਹੈ?
ਪੁਲਿਸ ਕੁਛ ਨਹੀਂ ਕਰਨ ਡਈ ਜੀ।
ਤੇ ਜਿਹੜੀ ਕੁੜੀ ਦੀ ਇਸ ਟਾਈਮ ਮਾਂ ਤੇ ਜਿਹੜਾ ਉਹ ਮੁੰਡਾ ਗੌਤਮ, ਉਹ ਕਿੱਥੇ ਨੇ?
ਉਹ ਇਸ ਵੇਲੇ ਘੁੰਮਣ ਡੇ ਦੇ ਆ, ਅੱਗੇ ਪਿੱਛੇ ਦੌੜਨ ਡੇ ਦੇ ਆ, ਭੱਜਣ ਡੇ ਦੇ ਆ।
ਰਾਤੀ ਪੁਲਿਸ ਦੇ ਵੱਲ
ਕੁੜੀ ਦੀ ਕਿੰਨੀ ਉਮਰ ਹੈ?
ਕੁੜੀ ਦੀ ਉਮਰ 13 ਸਾਲ ਜੀ।
ਤੁਸੀਂ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਨੇ ਆ ਕਿ ਜਿਹੜਾ ਮੇਰੀ ਕੁੜੀ ਦਾ ਅਤਿਆਚਾਰ ਹੋਣੇ ਦਾ, ਮੈਨੂੰ ਇਹਦਾ ਇਨਸਾਫ ਚਾਹੀਦਾ ਜੀ।
ਮੇਰਾ ਨਾਮ ਰਿਤੂ ਮਹਿਰਾ। ਤੇ ਇਸ ਤਰ੍ਹਾਂ ਕੀ ਗੱਲਬਾਤ ਇਸ ਤਰ੍ਹਾਂ, ਜਿਸ ਤਰ੍ਹਾਂ ਇਹ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ, ਬੱਚੇ ਦੇ ਨਾਲ ਇੰਨਾ ਗਲਤ ਕੀਤਾ ਗਿਆ ਹੈ ਤੇ ਛੇੜਛਾੜ ਹੋਈ ਹੈ ਬੱਚੇ ਦੇ ਨਾਲ, ਸਾਰਾ ਪਰਿਵਾਰ ਔਰ ਸਾਰਾ ਮਤਲਬ ਸੋਗ ਦੀ ਲਹਿਰ ਵਿੱਚ ਹੈ ਇਸ ਟਾਈਮ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ, ਇਸ ਸ਼ਖਸ ਨੂੰ, ਜਿਹੜਾ ਗੌਤਮ ਨਾਮ ਦਾ ਸ਼ਖਸ ਹੈ, ਇਹਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਜਿਸ ਨੇ ਇਸ ਛੋਟੀ ਜਿਹੀ ਬੱਚੀ ਦੇ ਨਾਲ, ਨਾਬਾਲਿਗ ਬੱਚੀ ਦੇ ਨਾਲ ਇੰਨਾ ਗਲਤ ਡਿਸੀਜਨ ਲਿਆ, ਇੰਨਾ ਗਲਤ ਟੱਚ ਕਰਕੇ, ਗਲਤ ਛੇੜਖਾਨੀ ਕਰਕੇ ਬੱਚੇ ਨੂੰ ਮੌਤ ਦੇ ਮੂੰਹ 'ਚ ਧਕੇਲਣ ਦੀ ਕੋਸ਼ਿਸ਼ ਕੀਤੀ ਗਈ ਆ।
ਕਿੱਥੋਂ ਰਹਿਣ ਵਾਲਾ ਗੌਤਮ ਔਰ ਨਾਲ ਕੌਣ ਕੌਣ?
ਗੌਤਮ ਚਾਰ ਮਰਲਾ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮਰਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮੁਹੱਲਾ ਵਾਸੀ ਆ ਤੇ ਆਪਾਂ ਇਹੀ ਚਾਹਾਂਗੇ, ਇਹਨਾਂ ਦੇ ਨਾਲ ਖੜੇ ਆ ਸਾਰੇ ਮੁਹੱਲਾ ਵਾਸੀ ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ।
ਇਹਦੇ ਮੈਟਰ ਦੇ ਵਿੱਚ ਨਾਲ ਨਾਲ ਕੌਣ, ਗੌਤਮ ਦੇ ਨਾਲ ਕੌਣ ਹੋਰ ਹੈਗਾ ਸੀ?
ਗੌਤਮ ਨਾਲ ਉਹਦੀ ਮਦਰ ਹੈ, ਇੱਕ ਉਹਨਾਂ ਦੀ ਮਦਰ ਹੈ, ਇੱਕ ਲਕਸ਼ਮੀ ਹੈ, ਇੱਕ ਕੋਈ ਕਹਿੰਦੇ ਨੇ ਟਾਂਗੂ ਦੀ ਲੇਡੀ ਹੈ ਔਰ ਪ੍ਰੀਤ ਤੇ ਇੱਕ ਹੋਰ ਲੇਡੀ ਹੈ, ਸ਼ਾਇਦ ਅਣਪਛਾਤੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਨੂੰ ਨਾਮ ਨਹੀਂ ਪਤਾ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸਖਤ ਜਲਦੀ ਤੋਂ ਜਲਦੀ ਕੀਤਾ ਜਾਏ ਅਰੈਸਟ।
ਬੇਟੀ ਨੇ ਤੁਹਾਨੂੰ ਦੱਸਿਆ ਕਿੰਨੇ ਦਿਨ ਤੋਂ ਜਿਹੜਾ ਇੱਦਾਂ ਦੇ?
ਇਹ ਬੇਟੀ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਸੀ ਔਰ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਔਰ ਮੌਕਾ ਮਿਲਦੇ ਹੀ ਉੱਥੋਂ ਨਿਕਲੀ ਹੈ ਬੇਟੀ ਤੇ ਆਪਣੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਨਾਲ ਬਹੁਤ ਹੀ ਗਲਤ ਟੱਚ ਹੋਏ ਦਾ, ਬਹੁਤ ਹੀ ਗਲਤ ਹੋਏ ਦਾ। ਬੇਟੀ ਬਾਰ-ਬਾਰ ਸਦਮੇ 'ਚ ਜਾ ਰਹੀ ਹੈ, ਬਾਰ-ਬਾਰ ਉਹਦੇ ਪੇਨ ਉੱਠ ਰਹੀ ਹੈ, ਬਾਰ-ਬਾਰ ਠੀਕ ਹੋ ਰਹੀ ਹੈ।
ਬੇਟੀ ਆਪਣੀ ਮਾਂ ਕੋਲ ਰਹਿੰਦੀ ਸੀ?
ਬੇਟੀ ਮਾਂ ਕੋਲ ਰਹਿੰਦੀ ਸੀ ਇੱਕ ਮਹੀਨੇ ਤੋਂ ਔਰ ਉਹਨੂੰ ਇੱਕ ਮਹੀਨੇ ਤੋਂ ਇੱਥੋਂ ਸਾਡੀਆਂ ਕੋਈ ਪ੍ਰਧਾਨਾਂ ਸੀ, ਕੋਈ ਆਈਆਂ ਇਹਨਾਂ ਦੇ ਇੱਥੇ, ਜਿਹੜੀਆਂ ਉਹਨਾਂ ਨੂੰ ਲੈ ਕੇ ਗਈਆਂ ਇਹਨਾਂ ਦੇ ਘਰੋਂ ਆਪਣੀ ਜ਼ਿੰਮੇਵਾਰੀ ਤੇ ਕਿ ਇਹਨੂੰ ਆਪਣੀ ਮਾਂ ਦੇ ਨਾਲ ਘੱਲਿਆ ਜਾਵੇ, ਤੇ ਇੱਕ ਮਹੀਨੇ ਤੋਂ ਮਾਂ ਦੇ ਨਾਲ ਗਈ ਸੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਛੇਤੀ ਤੋਂ ਛੇਤੀ ਫੜੀ ਜਾਏ। ਕੱਲ੍ਹ ਨੂੰ ਇਹਨਾਂ ਦੀ ਧੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਹੈ, ਸਾਡੀ ਵੀ ਹੋ ਸਕਦੀ ਹੈ। ਕਿਸੇ ਦੀ ਧੀ ਦੇ ਨਾਲ ਇਹੋ ਜਿਹਾ ਕਦਮ ਨਾ ਚੁੱਕਿਆ ਜਾਏ, ਕਿਸੇ ਦੀ ਧੀ ਨਾਲ ਇਹੋ ਜਿਹਾ ਕੋਈ ਕੰਮ ਨਾ ਹੋਏ।
ਥੋੜ੍ਹੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਹੈ ਇਸ ਘਟਨਾ ਬਾਰੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਸੋ ਆਪੇ ਆਪਾਂ ਸਾਡੇ lady inspector Rupinder Kaur, SHO Mamun Cantt madam Rajni Bala, ਆਪਾਂ ਸਾਰੇ ਇੱਥੇ ਆਏ ਹਾਂ। ਜੋ ਇਨੀਸ਼ੀਅਲੀ ਜਾਂਚ ਆਪਾਂ ਸ਼ੁਰੂ ਕਰਤੀ ਹੈ, ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਿਹਾ ਸੀ ਰਾਤ ਨੂੰ ਕੰਪਲੀਟ ਕੀਤੀ ਸੀਗੀ ਤੇ ਬੰਦੇ ਲੈ ਕੇ ਗਏ ਸੀ, ਲੇਕਿਨ ਅਜੇ ਪਤਾ ਨਹੀਂ ਆਉਣਾ ਜੀ।
ਦੇਖੋ, ਇਨੀਸ਼ੀਅਲ ਸਟੇਜ 'ਚ ਕਈ ਵਾਰੀ ਕੋਈ ਆਉਂਦਾ ਹੈ ਨਾ, ਕੋਈ ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਹੈ। ਸੋ ਹੁਣ ਉਹਦੇ ਕੁਝ ਮੋਤਬਰਾਂ ਨੇ ਮੈਨੂੰ ਵੀ ਫੋਨ ਕੀਤਾ। ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਗਏ ਹਾਂ। ਜੋ ਸਖਤ ਐਕਸ਼ਨ ਬਣਦਾ ਹੈ, ਉਹਨੂੰ ਪ੍ਰੋਪਰ ਕੀਤਾ ਜਾਏਗਾ ਔਰ ਜਿਹੜਾ ਕਲਪਰੇਟ ਆ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਏਗਾ।
ਕਿੰਨੇ ਲੋਕ ਸ਼ਾਮਲ ਹੈਗੇ ਜੀ?
ਇਹ ਆਪਾਂ ਬਿਆਨ ਲਿਖ ਰਹੇ ਹਾਂ, ਜਿੱਦਾਂ ਬਿਆਨ ਜੋ ਸਟੇਟਮੈਂਟ ਆਉਂਦੀ ਹੈ, ਜਿਹਦੇ ਖਿਲਾਫ ਜੋ ਐਕਸ਼ਨ ਬਣਦਾ ਉਹ ਕੀਤਾ ਜਾਏਗਾ।